ਪੰਜਵੇਂ ਮਹੀਨੇ ਦੀ ਤੀਹ ਤਰੀਕ ਹੈ, ਮਾਨਸਾ ਪਸ਼ੂ ਮੰਡੀ ਤੇ ਆਇਆ। ਇਹ ਹਰ ਸ਼ੁੱਕਰਵਾਰ ਮੰਡੀ ਲੱਗਦੀ ਹੈ। ਮੇਰੇ ਵੀਡੀਓ ਬਣਾਉਣ ਦੇ ਅੰਤਰ ਹੁੰਦੇ ਨੇ ਕਿ ਵੀ ਤੁਹਾਨੂੰ ਡੰਗਰ ਦਿਖਾਉਣੇ ਵੀ ਕਿਹੜੇ ਡੰਗਰ ਕਿੰਨੇ ਕੁ ਮੁੱਲ ਦੇ ਤੇ ਕੀ ਮੰਗਦੇ ਆ, ਕਿੰਨਾ ਕੁ ਸੱਚ ਤੇ ਕਿੰਨਾ ਕੁ ਝੂਠ ਮਾਰਦੇ ਆ ਇਹ ਲੋਕ, ਤੇ ਝੂਠ ਵੱਧ ਮਾਰਦੇ ਆ। ਲੱਖ ਵਾਲੀ ਤਾਂ ਦੋ ਪੌਣੇ ਦੋ ਮੰਗਦੇ ਆ। ਤੇ ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਤੇ ਕਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਦਿਖਾਵਾਂਗੇ ਵੀ ਤੁਹਾਨੂੰ ਸੱਚ ਕਿੰਨਾ ਕੁ ਹੁੰਦਾ ਤੇ ਝੂਠ ਕਿੰਨਾ ਕੁ ਹੁੰਦਾ। ਇਸ ਮੱਝ ਦਾ ਸੌਦਾ ਇੱਕ ਲੱਖ ਅਠਾਰਾਂ ਹਜ਼ਾਰ ਦੀ ਵਿਕੀ। ਆਹ ਵਾਲੀ ਮੱਝ ਇੱਕ ਲੱਖ ਅਠਾਰਾਂ ਹਜ਼ਾਰ ਦੀ ਸੌਦਾ ਇੱਕ ਲੱਖ ਅਠਾਰਾਂ ਹਜ਼ਾਰ ਦੀ ਵਿਕੀ। ਆਹ ਵਾਲੀ ਮੱਝ ਇੱਕ ਲੱਖ ਅਠਾਰਾਂ ਹਜ਼ਾਰ ਦੀ। ਥੋੜੀ ਜਾਣਕਾਰੀ ਤੇ ਵੱਧ ਦੇ ਲਈ ਦੱਸ ਦਈਏ। ਤੇ ਇਹ ਮੱਝ ਬਹੱਤਰ ਹਜ਼ਾਰ ਦੀ ਵਿਕ ਗਈ, ਬਹੱਤਰ ਹਜ਼ਾਰ ਦਾ ਸੌਦਾ ਹੋ ਗਿਆ ਆਸ ਮੱਝ ਦਾ। ਤੁਹਾਡੀ ਜਾਣਕਾਰੀ ਲਈ ਆ ਇਹ ਵੀ ਅੱਜ ਕੱਲ੍ਹ ਮਾਲ ਕੀ ਰੇਟਾਂ 'ਚ ਹੈ ਤੇ ਕਿੰਨੇ ਕਿੰਨੇ 'ਚ ਹੈ। ਦੁੱਧ ਤਾਂ ਮੈਂ ਕੀ ਕਰਨਾ, ਹਾਂ ਇਹਦੇ ਨਾਲ ਬਾਈ ਕਾਟੂ ਵਾਲਾ ਆਇਆ, ਇਹ ਇਹ ਬਾਈ ਕਹਿੰਦਾ ਦੇਣੀ ਨਹੀਂ ਕਾਟੂ 'ਚ,
ਫੇਰ ਤਾਂ ਕੀ ਕਰਾਉਣਾ, ਫੇਰ ਆਪਾਂ ਦੇਣੀ ਵੀ ਨਹੀਂ। ਨਾ ਨਾ, ਫੇਰ ਆਪਾਂ ਦੇਣੀ ਮੰਗਦੇ ਦੁੱਧ ਵਾਲਾ, ਫੇਰ ਆਪਾਂ ਦੇਣੀ ਨਾ, ਫੇਰ ਆਪਾਂ ਦੇਣੀ ਨਹੀਂ।
ਦੁੱਧ ਵਾਲੇ ਨਹੀਂ ਹੈਗੇ ਇਹ ਹੂੰ, ਉਹ ਕਹਿੰਦਾ ਕਹਿੰਦਾ ਮੈਂ ਦੁੱਧ ਤੋਂ ਕਰਾਉਣਾ ਵੀ ਕੀ ਆ।
ਨਾ ਨਾ, ਫੇਰ ਆਪਾਂ ਦੇਣੀ ਨਹੀਂ।
ਹਾਂ, ਇਹਦੇ ਥੱਲੇ ਦੁੱਧ ਕਿੰਨਾ?
ਲੱਖ ਦੀ ਆਪਾਂ ਨੂੰ ਲੱਖ ਦੇ ਦੇ। ਦੁੱਧ ਨੌ ਲੀਟਰ ਆ ਜੀ।
ਨੌ ਲੀਟਰ ਹੈ।
ਹਾਂ, ਇੱਕ ਮੱਝ ਆ ਖੜੀ ਆ ਆਪਣੀ।
ਅੱਛਾ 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 ਸੂਏ ਕਿਵੇਂ ਆ ਇਹ?
ਇਹ ਸੂਏ ਹੈਗੇ ਜੀ ਚੌਥੇ।
ਚੌਥੇ ਸੂਏ।
ਹਾਂ,
ਅੱਛਾ, ਤੇ ਸੂਈ ਨੂੰ ਕਿੰਨਾ ਚਿਰ ਹੋਇਆ?
ਸੂਈ ਇਹ ਮੈਂ ਆਪਾਂ ਝੂਠ ਨਾ ਮਾਰੀਏ ਨਾ ਮਾਰੀਏ, ਨੌ ਮਹੀਨੇ ਆ ਸੱਤ ਮਹੀਨੇ ਦਾ ਬੱਚਾ ਡੇਗ ਗਈ। ਉਦੋਂ ਦੁੱਧ ਇਹਦੇ ਤਾਂ ਪੰਜ ਕਿਲੋ ਦੀ ਆ।
ਹੂੰ, ਅੱਛਾ।
ਜਦੋਂ ਬੱਚਾ ਡੇਗ ਗਈ ਫਿਰ ਇਹ ਨੌ ਦਸ ਲੀਟਰ ਦੁੱਧ ਤੇ ਆ ਗਈ ਹੁਣ।
ਹੂੰ, ਅੱਛਾ। ਹਾਂ,
ਤੇ ਹੁਣ ਇਹ ਤਾਜ਼ੀਆਂ ਮੰਗੀਆਂ ਕੱਟੇ ਦੇ ਇਸ ਤੇ ਮਿਲਦੀ ਹੈ ਨਾ। ਆਪਾਂ ਝੂਠ ਮਾਰਨਾ ਨਾ ਮਾਰੀਏ।
ਅੱਛਾ।
ਜਿਹੜੀ ਆ ਮੈਂਸ ਹੈ ਇਹ ਚਾਰ ਮਹੀਨੇ ਸੂਈ ਆ, ਵੀਹ ਪੱਚੀ ਦਿਨਾਂ ਦੀ ਗੱਭਣ ਆ।
ਹਾਂ,
ਇਹ ਗੱਭਣ ਦੀ ਵੀ ਆਪਾਂ ਗਾਰੰਟੀ ਦੇ ਦਾਂਗੇ ਵਾਲੇ ਨੂੰ ਵੀ ਅਗਲਾ ਦੇਊਗਾ।
ਅੱਛਾ ਅੱਛਾ। ਇਹਦੇ ਥੱਲੇ ਦੁੱਧ,
ਨਹੀਂ, ਇਹਦੇ ਤਾਂ ਹੈਗਾ ਅੱਠ ਲੀਟਰ।
ਇਹਦੇ ਥੱਲੇ ਦੁੱਧ ਕਿੰਨਾ? ਅੱਛਾ, ਅੱਠ ਲੀਟਰ ਦੁੱਧ ਆ ਮੱਝ ਥੱਲੇ। ਮੱਝਾਂ ਯਾਰ ਬਾਈ ਕੋਲੇ ਦੋਨੇ ਹੀ ਜ਼ਬਰਦਸਤ ਨੇ। ਨਾ
ਨਾ ਗੱਭਣ ਨਹੀਂ ਜੀ, ਇਹ ਸੱਤ ਮਹੀਨਿਆਂ ਦਾ ਬੱਚਾ ਜੀ, ਦੁੱਧ ਲਿਆ ਰਹੀ ਹੈ ਜੀ, ਦੇਖ ਨੌ
ਤੇ ਸੱਤ ਮਹੀਨਿਆਂ ਦਾ ਬੱਚਾ ਸਿੱਟ ਗਈ ਬਾਈ ਕਹਿੰਦਾ, ਗੱਭਣ ਤਾਂ ਨਹੀਂ ਹੈ। ਤੇ ਦੁੱਧ ਕਿੰਨਾ ਇਹਦੇ ਥੱਲੇ?
ਨੌ ਲੀਟਰ ਹੈ ਜੀ।
ਨੌ ਲੀਟਰ ਹੈਗਾ।
ਹਾਂ, ਗੜਦੀ।
ਤੇ ਤੇਰਾ ਪਿੰਡ ਕਿਹੜਾ? ਗੜੱਦੀ। ਤੇ ਕਿੰਨੇ ਦੀ ਸੇਲ ਕਰਨੀ ਹੁਣ?
ਆਪਾਂ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂ ਵੈਸੇ, ਤੂੰ ਘੱਟ ਨਹੀਂ ਦਿੰਦੇ।
ਅੱਛਾ, ਤੇ ਉਹ ਦੂਜੀ
ਦੂਈ ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ।
ਤੇ ਆ ਸੱਤਰ ਦਾ।
ਹਾਂ,
ਤੇ ਇਹਦੇ ਬਾਰੇ ਜਾਣਕਾਰੀ ਦੇ ਵੀ ਇਹਨੂੰ ਕਿੰਨੇ ਚਿਰ ਦੀ ਸੂਈ ਆ ਇਹ?
ਇਹ ਸੂਈ ਹੈਗੀ ਹੈ ਜੀ ਚਾਰ ਮਹੀਨਿਆਂ ਦੀ ਤੇ ਪੱਚੀ ਪੱਚੀ ਦਿਨਾਂ ਦੀ, ਵੀਹ ਪੱਚੀ ਦਿਨਾਂ ਦੀ ਸਾਮਰ ਗਈ।
ਹਾਂ,
ਪਹਿਲਾਂ ਇਹ ਦੋ ਮਹੀਨਿਆਂ ਦਾ ਦੱਬਾ ਜਿਹਾ ਮਾਰ ਗਈ ਸਾਨੂੰ, ਐਦੀ ਵੀ ਰਹਿ ਗਈ।
ਅੱਛਾ
ਇਹ ਦੁਬਾਰੇ ਤਾਰਾਂ ਦਿੱਤੀਆਂ, ਹੁਣ ਇਹ ਵੀਹ ਪੱਚੀ ਦਿਨਾਂ ਦੇ ਝੋਟੇ ਦੇ ਦੁੱਧ ਪਈ ਹੈ।
ਅੱਛਾ। ਤੇ ਦੁੱਧ ਕਿੰਨਾ ਇਹਦੇ ਥੱਲੇ?
ਹਾਂ, ਦੁੱਧ ਇਹਦੇ ਢਾਹਾਂ ਹੈਗਾ ਜੀ ਅੱਠ ਲੀਟਰ।
ਅੱਠ ਲੀਟਰ ਹੈਗਾ। ਅੱਛਾ, ਇਹ ਕਿੰਨੇ ਦੀ ਦੇਣੀ ਹੈ?
ਇਹ ਸੱਤਰ ਦੀ ਦੇ ਦਾਂਗੇ, ਤੁਹਾਡੀ ਵੀਡੀਓ ਦੇਖ ਕੇ ਆ ਕੇ ਸੱਤਰ ਦੀ ਦੇ ਦਾਂਗੇ, ਬੱਚਾ ਹੈ ਨਹੀਂ।
ਸੱਤਰ ਦੀ। ਬੱਚਾ ਨਹੀਂ ਹੈਗਾ ਮਗਰ ਇਹਦੇ। ਅੱਛਾ, ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਇਕਵੰਜਾ ਸਤਾਹਠ ਇੱਕ ਸੌ ਬਵੰਜਾ, ਨੜਿਨਵੇਂ ਇੱਕ ਸੌ ਇਕਵੰਜਾ ਸਤਾਹਠ ਇੱਕ ਸੌ ਬਵੰਜਾ।
ਹਾਂ, ਇੱਕ ਵਾਰੀ ਫਿਰ। ਹਾਂ,
ਇੱਕ ਆਪਣੇ ਲਵੇ ਖੜੀ ਆ, ਘਰੇ ਖੜੀ ਆ ਗੱਭਣ ਚਾਰ ਮਹੀਨਿਆਂ ਦੀ, ਤੇ ਇੱਕ ਮੱਝ ਆਪਣੇ ਲਵੇ ਚੰਗੀ ਆ ਜੀ, ਪੰਦਰਾਂ ਲੈ ਕੇ ਸੂਣ ਦੇ, ਉਹ ਸੂਣ ਵਾਲੀ ਆ।
ਅੱਛਾ, ਹਾਂ, ਹੂੰ, ਅੱਛਾ, ਠੀਕ ਆ।
ਹਾਂ, ਤੇ ਇਹ ਇੱਕ ਪੰਜ ਮਹੀਨਿਆਂ ਦੀ ਗੱਭਣ ਖੜੀ ਆ।
ਅੱਛਾ, ਦੁੱਧ ਹੈਗਾ ਥੱਲੇ?
ਹਾਂ, ਉਹਦੇ ਢਾਹਾਂ ਵੀ ਹੈਗਾ ਜੀ, ਉਹਦੇ ਢਾਹਾਂ ਹੈਗਾ ਸੱਤ ਕਿੱਲੋ।
ਅੱਛਾ, ਲੈ ਬਾਈ ਸੰਪਰਕ ਕਰ ਲਿਓ ਕਿਹਨਾਂ ਨੂੰ ਤੋਕੜ ਗੱਭਣ ਦੀ ਜ਼ਰੂਰਤ ਹੈ। ਹੈਂ, ਉਹ ਸਮਾਰ ਉਹ ਮਿਹਨਤ ਵੀ ਨਹੀਂ ਕਰਦੇ ਲੋਕ। ਹੂੰ, ਜੇ ਮਿਹਨਤ ਕਰਨ ਤਾਂ ਸੰਵਰ ਜਾਂਦੀਆਂ ਨੇ। ਐਡੀ ਕੋਈ ਉਹ ਦੇਖ ਕਿੰਨੀ ਸੋਹਣੀ ਅੱਖੀ ਮੱਝ ਹੈ ਇਹ। ਆ ਦੇਖ, ਇਹਦਾ ਮੈਂ ਲੇਵਾ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ। ਇਹ ਆ ਦੇਖ ਕਿੰਨਾ ਸੋਹਣਾ ਲਿਓਟਾ ਬਣਿਆ ਹੋਇਆ ਮੱਝ ਥੱਲੇ ਤੇ ਜ਼ਬਰਦਸਤ ਮੱਝ ਹੈ। ਆਓ ਜੀ ਦੇਖੋ, ਫੇਰ ਅੱਜ ਕਾਟੂ ਚ ਦਿਖਾਉਂਦੇ ਆ ਵੀ ਕਿੰਨੇ ਜ਼ਬਰਦਸਤ ਡੰਗਰ ਖੜੇ ਨੇ। ਆਹ ਜਾਂਡੇ ਠਾਂ ਕਿਹੜੇ ਜਾਨਵਰ ਖੜੇ ਆ, ਇਹ ਸਾਰੇ ਕਾਟੂ ਵਾਲੇ ਨੇ। ਤੇ ਦਿਖਾਉਣਾ ਫਿਰ ਕੋਲੇ ਜਾ ਕੇ। ਆਹ ਮੱਝ ਥੱਲੇ ਦੁੱਧ ਵੀ ਹੈਗਾ ਤੇ ਇਹ ਕਾਟੂ ਵਾਲੇ ਟਰੱਕ ਨਾਲ ਵੱਜੀ ਹੋਈ ਹੈ। ਤੇ ਬਾਕੀ ਆਹ ਖੜੀਆਂ। ਤੇ ਆਹ ਦੇਖੋ, ਇਹਦੇ ਥੱਲੇ ਕਰਮਾਂ ਵਾਲੇ ਥੱਲੇ ਦੁੱਧ ਵੀ ਹੈਗਾ। ਆਹ ਦੇਖੋ, ਤੇ ਇਹ ਚੌਥੇ ਪੰਜਵੇਂ ਦਸ ਹੋ ਸਕਦੀ ਹੈ, ਵੱਧ ਨਹੀਂ। ਤੇ ਸਾਰੇ ਡੰਗਰ ਦਿਖਾਉਣਾ ਕੱਲਾ ਕੱਲਾ। ਤੇ ਉਧਰ ਵੀ ਮੰਡੀ ਦੇ ਵਿੱਚ ਆਏ ਹੋਏ ਨੇ। ਚਲੋ ਆਹ ਦੇਖੋ, ਤੇ ਹੋਰ ਦਿਖਾਊਂਗਾ ਉਧਰ ਚੰਗੇ ਚੰਗੇ ਜਾਨਵਰ। ਆਹ ਮੱਝ ਤੇ ਕਾਟੂ ਵਾਲੇ ਲੱਗੇ ਹੋਏ ਨੇਗੇ, ਕਿਹੜੀ ਮੈਂ ਦਿਖਾਤੀ ਵੀਡੀਓ 'ਚ। ਤੇ ਇਹਦੇ ਥੱਲੇ ਦੁੱਧ ਦੇਖੋ, ਇਹਦੇ ਤੇ ਕਾਟੂ ਵਾਲੇ ਸੌਦਾ ਕਰੀ ਜਾਂਦੇ ਇਹਦਾ। ਹੋ ਸਕਦਾ ਇਹ ਚਾਲੀ ਕੁ ਹਜ਼ਾਰ ਰੁਪਏ ਦੀ ਲੈ ਲਈ। ਇਹਦੇ ਥੱਲੇ ਦੁੱਧ ਹੈ ਤੇ ਉਹ ਤੰਬੂ 'ਚ ਖੜੇ।
ਇਸ ਮੰਡੀ ਦੇ ਵਿੱਚ ਜਿੰਨਾ ਮਾਲ ਆਇਆ, ਇਹ ਸਾਰਾ ਕਾਟੂ ਚ ਵਿਕਣ ਵਾਸਤੇ ਆਇਆ। ਆ ਦੇਖੋ, ਇਹ ਮੱਝ ਸੀ, ਇਹਦਾ ਸੌਦਾ ਹੋਇਆ ਨਹੀਂ। ਆਹ ਕੱਟੀਆਂ ਦੋ ਜ਼ਬਰਦਸਤ, ਤੇ ਆਹ ਮੱਝ ਦੇ ਥੱਲੇ ਦੁੱਧ ਵੀ ਹੈਗਾ। ਇਹਦਾ ਦੋ ਵਾਰੀ ਸੌਦਾ ਹੁੰਦਾ ਹੁੰਦਾ ਰਹਿ ਗਿਆ ਤੇ ਇਹਦੇ ਮਗਰ ਕੱਟਾ ਹੈ। ਤੇ ਤੁਹਾਨੂੰ ਮੈਂ ਹੋਰ ਦਿਖਾਉਣਾ। ਇਹ ਆਹ ਦੇਖੋ, ਮੁੰਦਰ ਵਰਗੀ ਝੋਟੀ ਆ ਉਹ ਬੰਦੇ ਕੋਲੇ, ਤੇ ਆਹ ਮੱਝਾਂ। ਇਹ ਸਾਰਾ ਘਾਟੂ ਚ ਵਿਕਣਾ ਮਾਲ ਆਇਆ ਹੈਗਾ ਤੇ ਹਜੇ ਕੋਈ ਸੌਦਾ ਨਹੀਂ ਹੋਇਆ ਦੁੱਧ ਵਾਲੇ ਪਸ਼ੂ ਦਾ। ਤੇ ਦਿਖਾਉਣਾ ਮੈਂ ਤੁਹਾਨੂੰ ਉਧਰ ਟਰੱਕ ਭਰਿਆ, ਇੱਕ ਟਰੱਕ ਪਸ਼ੂਆਂ ਦਾ ਇਹਨਾਂ ਨੇ ਖਰੀਦ ਵੀ ਲਿੱਤਾ। ਚਲ ਦਿਖਾਉਣਾ ਉਧਰ ਫਿਰ ਜਾ ਕੇ ਤੁਹਾਨੂੰ।
ਪਾਲਣ ਖਾਤਰ ਹੀ ਦੇਣੀਆਂ ਨੇ ਆਪਾਂ।
ਵੀਹ ਹਜ਼ਾਰ ਰੁਪਏ, ਵੀਹ ਹਜ਼ਾਰ ਰੁਪਏ ਪੱਚੀ ਦਾ ਕਹਿਣਾ ਕਰੀ ਮੈਨੂੰ ਚੱਲ ਇਹਦੀ ਮਰਜ਼ੀ ਆ।
ਪਾਲਣਾ ਇਹਨੂੰ ਬੱਟਾ
ਦਿੰਦਾ ਨਹੀਂ ਮੈਂ ਉਹਨਾਂ ਨੂੰ।
ਨਹੀਂ ਹੱਕ ਕਿਹੜਾ ਪਿੰਡ ਪੈਂਦਾ?
ਬੁਰਾ ਨਾ ਮਨਾ ਲਈ, ਉਹਨਾਂ ਤੋਂ ਤੂੰ ਮੁੱਲ ਲਵਾ ਲਿਆ ਨਾ ਪਾਲਣ ਵਾਲਿਆਂ ਨੂੰ, ਤੂੰ ਸੌ ਦਾ ਨੋਟ ਵੀ ਘੱਟ ਨਹੀਂ ਦਿੰਦਾ।
ਬਾਈ ਮੈਂ ਮੈਂ ਤੇਰੀ ਗੱਲ ਮੈਂ ਮੰਨ ਗਿਆ ਤੇਰੀ ਗੱਲ
ਇਨਸਾਨ ਹਰੇਕ ਮੁੱਲ ਕਹਿ ਦਿੰਦਾ ਅਹ ਬਾਬਿਆਂ ਦੇ ਜਿਹਨਾਂ ਨੇ ਬਾਣੇ ਪਾਏ ਨੇ, ਉਹ ਵੀ ਹੁਣ ਉਹਨਾਂ ਨੂੰ ਫੜਾਉਂਦੇ ਆ।
ਹੂੰ
ਵੱਡੇ ਭਾਈ, ਮੈਂ ਮੰਨਦਾ ਗੱਲ, ਪੈਸੇ
ਪਾਲਣਾ। ਹਾਂ ਹਾਂ,
ਨਾ ਗੱਲ ਤੇਰੀ ਫੇਰ ਸਹੀ ਗੱਲ,
ਪਿੱਛੇ ਨਹੀਂ ਜਾਣਾ
ਇਮਾਨਦਾਰੀ ਗੱਲ ਹੈ।
ਕੋਈ ਪਤਾ ਨਹੀਂ ਬਾਣੇ ਵਾਲੇ ਬਾਹਲੇ ਤਕੜੇ ਆ।
ਉਹਨਾਂ ਤੋਂ, ਚਾਹੇ ਕਿੰਨੀ ਲਵਾ ਦੇ, ਮੈਂ ਦਿੰਦਾ ਨਹੀਂ ਉਹਨਾਂ ਦਾ।
ਖਤਮ ਕਰ ਰੱਖੀ ਆ ਕਿਤੇ
ਨਹੀਂ, ਹਾਂ, ਹੁਣ ਕਿੰਨਾ ਬੱਟਾ ਰਿਹਾ? ਤੂੰ ਸੌਦਾ ਕਰ, ਚੱਲ ਛੱਡ ਪਰਾਂ।
ਕਰ ਲੈ ਸੌਦਾ, ਮੈਂ ਸੌਦਾ ਲਿਆਂਦਾ।
ਲੈ ਬਈ ਆ ਜਾ ਹੋਰ ਨੇੜੇ ਬਸ।
ਮੈਂ ਤਾਂ ਬਹੁਤ ਲਾ ਕੀ ਲਾਤਾ ਤੈਂ? ਮੈਂ ਵੀਹ ਹਜ਼ਾਰ ਦੋਵਾਂ ਦਾ ਤੂੰ ਕੀ ਮੰਗਦਾ?
ਚੱਲ ਐਂ ਤਾਂ ਸੌ ਤੂੰ ਵੀ ਨਾ ਪਾ।
ਮੈਂ ਪੈਂਤੀ ਮੰਗਿਆ ਜੀ, ਛੱਡ ਦੂੰਗਾ ਮੇਰੇ ਜੇ ਲਾਏ ਦਾ ਨਾ।
ਤੇਰਾ ਫੁੱਲ ਲੱਖ ਨਹੀਂ ਲਾ, ਅਸੀਂ ਕਹਿ ਦਈਏ ਫਿਰ ਤੂੰ ਦੇ।
ਕਰਾਓ ਯਾਰ, ਇਹਨਾਂ ਦਾ ਸੌਦਾ ਕਰਾ ਕੇ ਦਿਓ, ਕਰਾਓ ਕਰਾਓ। ਦੇਖਿਓ ਦੇਖਿਓ ਦੇਖ, ਆ ਮੱਝ ਕਾਟੂ ਵਿੱਚ ਚਲੀ ਗਈ। ਇਹਦੇ ਮਗਰ ਬੋਤੇ ਜਿੱਡੀ ਕੱਟੀ ਆ ਤੇ ਜ਼ਬਰਦਸਤ, ਤੇ ਥੱਲੇ ਦੁੱਧ ਵੀ ਹੈਗਾ। ਤੇ ਇਹਨੂੰ ਬਸ ਉੱਤਰ ਨਹੀਂ ਦਿੱਤਾ, ਜਰਾ ਕੁ ਨੇ ਲੈ ਗਏ ਕਾਟੂ ਵਾਲੇ। ਦਿਖਾਉਣਾ ਮੈਂ ਨੇੜੇ ਹੋ ਕੇ।
ਹਲਾ ਬੋਲ।
ਬੱਚੇ ਦੀਆਂ ਨਾ ਇਹ ਪੰਜ ਚਾਰ ਆਪ ਹੀ ਨੇ ਗਿਆ ਕਾਟੂ ਮਾਲ ਲੈਣ ਵਾਲੇ, ਤੇ ਡਾਲਾਂ ਡਿਗਾਉਂਦੇ ਨੇ ਬੰਦੇ ਦੀਆਂ। ਤੇ ਉਹ ਕੈਂਟਰ ਚ ਉੱਧਰ ਦੀ ਮੱਝ ਤੇ ਦੋ ਆਹ ਕੈਂਟਰ ਚ ਖੜੀਆਂ, ਤੇ ਆ ਇਹ ਸਾਰਾ ਮਾਲ ਕਾਟੂ ਵਾਸਤੇ ਆਇਆ ਹੋਇਆ। ਆ ਦੇਖੋ, ਜ਼ਬਰਦਸਤ ਮੱਝਾਂ ਵਿਕਣੀਆਂ ਆਈਆਂ ਕਾਟੂ ਵਾਸਤੇ, ਤੇ ਇਹਦੇ ਥੱਲੇ ਦੁੱਧ ਵੀ ਹੈਗਾ। ਤੇ ਕਰਮ ਵਾਲੀਆਂ ਦਾ ਸਰੀਰ ਦੇਖੋ, ਗੱਡੇ ਜਿੱਡੀਆਂ ਜਿੱਡੀਆਂ ਮੱਝਾਂ ਨੇਗੀਆਂ, ਉਹ ਵੀ ਤੇ ਇਹ ਵੀ। ਕਿੰਨੀਆਂ ਸੋਹਣੀਆਂ ਮੱਝਾਂ ਨੇ ਯਾਰ ਆਹ ਦੋ, ਇੱਕ ਆਹ ਵਾਲੀ ਤੇ ਇੱਕ ਉਹ ਵਾਲੀ। ਇਹ ਘਾਟੂ ਚ ਬਸ ਦੋ ਚਾਰ ਮਿੰਟਾਂ ਚ ਵਿਕ ਜਾਂਦੀਆਂ। ਇਹ ਸਾਰੀਆਂ ਮੱਝਾਂ ਹੀ ਘਾਟੂ ਵਾਲੀਆਂ।
ਜਾਣ ਦੇ ਯਾਰ, ਜਾਣ
ਸੌ ਦੋ ਸੌ ਦਾ ਉੱਤੇ ਕਰਤਾ ਹੁਣ। ਚੱਲ ਛੱਡ ਪਰਾਂ। ਉਹ ਪਤਾ ਗੱਲ ਹੈ, ਉਹ ਪਾਲ ਆਇਆ ਬਚਾਇਆ ਕਰ ਲੋ, ਪਾਲ ਵਾਲੇ ਨੂੰ ਯਾਰ ਕਹਿੰਦਾ ਪਿਆ
ਇਹਦੀ ਅਸਲ ਮਚਾਉਣ
ਉਹ ਜਾ
ਉਹ ਜਾ ਮੇਰੇ ਯਾਰ,
ਲੈ ਫੜ
ਇਹ ਉਹ ਬਾਈ ਲੈ।
ਭਰਾਵਾ, ਦੋ ਸੌ ਦਲਾਲੀ ਹੈਗੀ, ਪੰਜ ਹਜ਼ਾਰ ਨਹੀਂ ਇਹਦੇ ਵਿੱਚ। ਹਾਂ, ਜ਼ਿਆਦਾ ਦਲਾਲੀ ਨਹੀਂ ਇਹਦੇ।
ਓਏ ਦੇ ਦੇ ਯਾਰ, ਓਏ
ਉਹ ਤਿੰਨ ਸੌ ਉੱਪਰ, ਤਿੰਨ ਸੌ ਉੱਪਰ।
ਉਹ ਜੂਪ ਦੇ ਦੇ ਕੇ ਬਹਿਣਗੇ ਲੜੇ
ਓਏ ਪਾ
ਹੋਰ ਦੋ ਸੌ ਰੁਪਏ ਪਿੱਛੇ ਰੱਖੇ
ਵੱਢਣ ਵਾਲੇ ਨੂੰ ਦੇਵੇਂਗਾ।
ਉਹ ਪਾਲਣ ਵਾਲਾ ਮੁੰਡਾ ਹੈ।
ਉਹ ਪਾਲਣ ਵਾਲਾ ਹੋਣਾ। ਉਹ ਜੂਪ, ਉਹ ਜੂਪ ਪਾਲਣ ਵਾਲਾ ਬੰਦਾ ਦੇ ਦੇ, ਪਾਲਣ ਵਾਲੇ ਨੂੰ ਦੇ ਦੇ।
ਤੀਜਾ ਸੂਆ, ਅੱਠ ਲੀਟਰ ਦੁੱਧ ਹੈ।
ਹਾਂਜੀ, ਮੁੱਲ ਲਾਵਾਂ ਕਹਿ ਕੇ ਅੱਠ ਦੇਵਾਂਗੇ।
ਅੱਛਾ, ਨੌ ਹੈ, ਅੱਠ ਕਹਿ ਕੇ ਦੇਵਾਂਗੇ।
ਹਾਂ,
ਠੀਕ ਹੈ।
ਮੁੱਲ ਤਾਂ ਪਚੱਤਰ ਹਜ਼ਾਰ ਹੈ ਜੀ। ਗੱਬਣ ਮਹੀਨੇ ਦੀ ਹੈ।
ਆਪਣਾ ਯਾਰ ਹੁਣ ਮਹੀਨੇ ਦਾ ਟੀਕਾ ਭਰਾ, ਹੁਣ ਕੀ ਕਹਿ ਸਕਦੇ ਆ
ਹਾਂ,
ਆਪਾਂ ਕਹੀਏ ਹੁਣ ਜੇ ਹੁਣ ਢਾਈ ਤਿੰਨ ਮਹੀਨਾ ਹੋਵੇ ਤਾਂ ਚੱਕ ਵੀ ਹੋ ਜੇ।
ਫੇਰ ਤਾਂ ਹੋ ਜਾਂਦੇ ਆ। ਹੂੰ, ਪਝੱਤਰ ਹਜ਼ਾਰ ਜਾਇਜ਼ ਆ ਰੇਟ।
ਹਾਂਜੀ ਹਾਂਜੀ,
ਹੂੰ,
ਅੱਜ ਵੀ ਮੈਂ ਉਹਨਾਂ ਕੋਲੋਂ ਹੀ ਆਇਆ।
ਕੋਈ ਨਾ।
ਤੇਰਾ ਨੰਬਰ ਕਿੰਨਾ ਹੈ?
ਨੰਬਰ ਪਚਾਸੀ ਪੰਜ ਉਨਾਨਵੇਂ ਸੈਂਤੀ ਪੰਜ ਸੌ ਅਠੱਤੀ।
ਹਾਂ, ਪਿੰਡ ਕਿਹੜਾ?
ਮਹੀਨੇ ਦੀ ਹੈ ਬਈ।
ਪਿੰਡ ਕਿਹੜਾ?
ਮਾਨਸਾ ਜੀ।
ਤੇ ਦੁੱਧ ਕਿੰਨੇ ਚਿਰ ਦੀ ਰਲੀ ਹੈ?
ਮਹੀਨਾ ਕੁ ਹੋਇਆ ਜੀ।
ਕਿੰਨੇ ਕੁ ਹੋ ਗਿਆ?
ਹਾਂਜੀ।
ਠੀਕ ਆਇਆ। ਮਾਨਸਾ ਪਸ਼ੂ ਮੰਡੀ ਤੇ ਸਾਢੇ ਸੱਤ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ ਹੈ। ਤੇ ਤੋਰਾ ਤਾਰਾ ਵੀ ਕਰਾਉਣੇ ਇੱਕ ਚ ਇੱਕ ਵਾਰੀ ਤੋਰ ਕੇ ਦਿਖਾ ਦੇ ਯਾਰ ਥੋੜੀ ਜਿਹੀ, ਤੇ ਫਿਰ ਸਾਰੀ ਗੱਲ ਕਰਾਉਂਦੇ ਆ ਵੀ ਇਹ ਕਿੰਨੇ ਕ ਪੈਸੇ ਲਾਊ ਮੰਗੂ ਤੇ ਕਿੰਨੇ ਕ ਸੂਏ ਆ, ਸਾਰੀ ਡਿਟੇਲ ਬਾਈ ਤੋਂ ਪੁੱਛਾਂਗੇ। ਬੂਰੀ ਹੈ, ਬਿਲਕੁਲ ਗੁਲਾਬੀ ਰੰਗ ਹੈ। ਤੇ ਆ ਲਓ ਜੀ, ਕਰੋ ਚੈੱਕ।
ਆ ਵੀ ਕਰਾ ਦੀ ਚੈੱਕ ਮਾੜੀ।
ਚੰਗਾ, ਠੀਕ ਹੈ। ਇਹ ਇੱਕ ਆ, ਇਹ ਦੋਨੇ ਆ ਮੱਝਾਂ ਇੱਕੇ ਵੀਰ ਕੋਲੇ ਆ। ਤੇ ਆ ਬੂਰੀ ਦੀ ਡਿਟੇਲ ਦੱਸ।
ਪੂਰੀ ਦਾ ਇੱਕ ਦਸ ਮੰਗਦੇ ਆ।
ਤੇ ਦੁੱਧ ਕਿੰਨੇ ਚਿਰ ਦੀ ਰਲੀ ਹੈ?
ਦੁੱਧ ਕੱਢਿਆ ਚੌਦਾਂ ਕਿਲੋ ਇਹਨੇ, ਹੁਣ ਸਾਢੇ ਸੱਤ ਮਹੀਨੇ ਗੱਭਣਾ। ਦੂਜੋ ਸੂਏ ਦੁੱਧ ਛੱਡੀ ਵੀ ਆ।
ਤੇ ਹੁਣ ਦੁੱਧੋਂ ਹਟ ਗਈ? ਇਹਦਾ ਬੱਚਾ ਹੈ?
ਬੱਚਾ ਨਹੀਂ ਹੈਗਾ, ਬੱਚਾ ਢਿੱਡ ਜਾ ਹੁਣ ਇਹਦੇ।
ਨਹੀਂ, ਪਹਿਲਾਂ ਵਾਲਾ
ਪਹਿਲਾਂ ਵਾਲਾ ਤਾਂ ਵੇਚਤਾ ਦੀ।
ਵੇਚਤਾ ਸੀ ਕੱਟਾ ਨੂੰ। ਠੀਕ ਹੈ। ਜੈ ਜੈ ਦੱਸ ਮੁੰਡਾ, ਕਿੰਨੇ ਦੀ ਦੇਗਾ?
ਲੱਖ ਦੀ ਦੇ ਦਾਂਗੇ ਜੀ।
ਲੱਖ ਦੀ? ਅੱਛਾ, ਤੇ ਮੋਬਾਈਲ ਨੰਬਰ ਕਿੰਨਾ?
ਸਤਾਨਵੇਂ ਸੱਤ ਪਚਾਨਵੇਂ ਚੌਵੀ ਅੱਠ ਇਕੱਤੀ।
ਅੱਛਾ, ਹੋਰ ਪਿੰਡ ਕਿਹੜਾ?
ਉਪਲੀ, ਸੰਗਰੂਰ ਦੇ ਨਾਲ।
ਠੀਕ।